ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਇਹ ਸਾਰਾ ਸੰਸਾਰ ਹਉਮੈ ਦੀ ਅੱਗ ਵਿੱਚ ਜਲ ਰਿਹਾ ਏ, ਸੜ ਰਿਹਾ ਏ। ਹੁਣ ਇਹ ਹਉਮੈ ਦੀ ਅੱਗ ਵਿੱਚ ਜਲ ਕਿਉਂ ਰਿਹਾ ਏ, ਸੜ ਕਿਉਂ ਰਿਹਾ ਏ, ਸਵਾਲ ਪੈਦਾ ਹੁੰਦਾ ਹੈ। ਸਾਧ ਸੰਗਤ ਜੀ, ਜਿਵੇਂ ਕੋਈ ਬੰਦਾ ਬਿਮਾਰ ਹੋ ਜਾਵੇ, ਉਹ ਕੀ ਕਹਿੰਦਾ ਏ ਕਿ ਭਾਈ ਮੈਂ ਆਪਣੀ ਬਿਮਾਰੀ ਆਪ ਸਹੇੜੀ ਹੈ, ਮੈਂ ਖੱਟਾ ਖਾ ਬੈਠਾ, ਮੈਂ ਤੱਤਾ ਖਾ ਬੈਠਾ, ਜਾਂ ਮੈਂ ਠੰਡਾ ਖਾ ਲਿਆ ਸੀ, ਤਾਂ ਕਰਕੇ ਮੇਰੇ ਸਰੀਰ ਦੇ ਵਿੱਚ ਉਪਾਧੀ ਹੋ ਗਈ, ਰੋਗ ਪੈਦਾ ਹੋ ਗਿਆ। ਹੁਣ ਸਤਿਗੁਰ ਸੱਚੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਫਰਮਾਉਂਦੇ ਨੇ, ਗੁਰਮੁਖੋ, ਜਿਹੜਾ ਬੰਦਾ ਏ ਨਾ, ਉਹ ਆਪਣੀ ਮੈਂ ਕਰਕੇ, ਆਪਣੇ ਭਰਮ ਕਰਕੇ ਰੋਗੀ ਹੋਇਆ ਏ। ਪਰਮਾਤਮਾ ਨਾਲੋਂ ਵਿਛੋੜਾ ਹੋਣ ਕਰਕੇ ਇਹ ਰੋਗੀ ਹੋਇਆ ਏ, ਕਿਉਂਕਿ ਬਾਣੀ ਬਾਰ-ਬਾਰ ਸਾਨੂੰ ਸਮਝਾਉਂਦੀ ਹੈ ਕਿ ਜਿਹੜਾ ਪਰਮਾਤਮਾ ਨੂੰ ਭੁੱਲ ਗਿਆ, ਉਹ ਸਦਾ ਦਾ ਰੋਗੀ ਹੈ। ਇਹ ਦੁਨਿਆਵੀ ਜਿਹੜੇ ਸਰੀਰਕ ਰੋਗ ਨੇ, ਇਹ ਕੁਝ ਸਮੇਂ ਲਈ ਆਉਂਦੇ ਨੇ, ਹਟ ਜਾਂਦੇ ਨੇ, ਪਰ ਜਿਹੜਾ ਹਉਮੈ ਦਾ ਰੋਗ ਹੈ ਨਾ, ਪਰਮਾਤਮਾ ਨੂੰ ਵਿਛੜ ਕੇ ਜਿਹੜਾ ਰੋਗ ਸਾਨੂੰ ਲੱਗਦਾ ਏ, ਉਹ ਰੋਗ ਸਦੀਵੀ ਰੋਗ ਹੈ। ਉਹ ਫਿਰ ਸਾਰੀ ਉਮਰ ਜੀਂਦਿਆਂ ਜੀ ਸਾਧ ਸੰਗਤ ਜੀ ਸਾਨੂੰ ਸਾੜਦਾ ਰਹਿੰਦਾ ਹੈ, ਅਸੀਂ ਜਲਦੇ ਹਾਂ ਉਹਦੀ ਅੱਗ ਦੇ ਵਿੱਚ। ਹੁਣ ਜਿਹੜਾ ਭਰਮ ਹੈ, ਹਉਮੈ ਹੈ, ਇਹ ਕਿਉਂ ਬੰਦੇ ਨੂੰ ਸਤਾਉਂਦੀ ਹੈ? ਕਿਉਂਕਿ ਇਹ ਜਿਹੜਾ ਦੂਜਾ ਭਾਉ ਹੈ, ਹਉਮੈ ਜਲਤੇ ਜਲ ਮੂਏ, ਭਰਮ ਆਏ ਦੂਜੇ ਭਾਏ। ਅਸੀਂ ਭਰਮੇ ਹੋਏ ਦੂਸਰਿਆਂ ਦੇ ਨਾਲ ਪ੍ਰੇਮ ਕਰੇ ਫਿਰਦੇ ਹਾਂ, ਸਨੇਹ ਕਰਦੇ ਹਾਂ, ਪਰ ਪਰਮਾਤਮਾ ਦੇ ਨਾਲੋਂ ਜਿਹੜਾ ਮਨੁੱਖ ਟੁੱਟ ਜਾਂਦਾ ਹੈ ਨਾ, ਟੁੱਟ ਕੇ ਹੋਰ ਪਾਸੇ ਪ੍ਰੇਮ ਕਰਦਾ ਫਿਰਦਾ ਏ, ਤੇ ਹੋਰ ਪਾਸੇ ਦੇ ਪ੍ਰੇਮ ਕਰਕੇ ਹੀ, ਆਸਰੇ ਕਰਕੇ ਹੀ ਇਹ ਜੀਵ ਜਿਹੜੇ ਨੇ, ਇਹ ਸੜ ਰਹੇ ਨੇ, ਬਲ ਰਹੇ ਨੇ, ਮਰ ਰਹੇ ਨੇ। ਹੁਣ ਕਿਵੇਂ ਬਚਾਅ ਹੋ ਸਕਦਾ ਏ? ਪੂਰੇ ਸਤਿਗੁਰ ਰਾਖ ਲੀਏ। ਹੁਣ ਇਹਦਾ ਇੱਕੋ ਇੱਕ ਸਾਧ ਸੰਗਤ ਜੀ ਬਚਾਓ ਹੈ, ਉਹ ਹੈ ਪਰਿਪੂਰਨ ਪਰਮਾਤਮਾ ਸਤਿਗੁਰ ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚ ਆਉਣਾ। ਸ਼ਰਨ ਵਿੱਚ ਆ ਕੇ ਹੀ ਸਾਡਾ ਬਚਾਓ ਹੋ ਸਕਦਾ ਹੈ। ਹੁਣ ਸ਼ਰਨ ਵਿੱਚ ਕਿਵੇਂ ਆਇਆ ਜਾਏ, ਸਵਾਲ ਪੈਦਾ ਹੁੰਦਾ ਹੈ ਨਾ। ਹੁਣ ਇਹਦੇ ਬਾਰੇ ਗੁਰੂ ਸਾਹਿਬਾਨਾਂ ਨੇ ਸਾਡੇ ਲਈ ਰਹਿਤ ਮਰਿਆਦਾ ਨਿਯਤ ਕੀਤੀ ਹੋਈ ਹੈ। ਕੁਝ ਸਾਡੇ ਲਈ ਸੰਸਕਾਰਾਂ ਦਾ ਹੁਕਮ ਕੀਤਾ ਹੈ।
ਜੇਕਰ ਉਹਨਾਂ ਸੰਸਕਾਰਾਂ ਤੇ ਅਸੀਂ ਚੱਲਾਂਗੇ ਨਾ, ਸਾਡੇ ਤੇ ਨਾ ਤਾਂ ਮੈਂ ਦਾ ਅਸਰ ਹੋਏਗਾ, ਨਾ ਸਾਡੇ ਮਨ ਵਿੱਚ ਕਿਸੇ ਕਿਸਮ ਦਾ ਭਰਮ ਪਵੇਗਾ, ਜੇ ਅਸੀਂ ਗੁਰੂ ਦੇ ਦੱਸੇ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰਾਂਗੇ। ਪੂਰੇ ਸਤਿਗੁਰੂ ਰਾਖ ਲਈਏ। ਇੱਥੇ ਗੱਲ ਪੂਰੇ ਸਤਿਗੁਰਾਂ ਦੀ ਹੋਈ ਹੈ, ਪਰ ਜੇ ਅਸੀਂ ਅਧੂਰੇ ਗੁਰੂ ਕੋਲ ਜਾਵਾਂਗੇ ਤੇ ਅਸੀਂ ਆਪ ਆਪਣੇ ਆਪ ਨੂੰ ਮਾਰਾਂਗੇ। ਸਾਧ ਸੰਗਤ ਜੀ, ਆਪ ਜਿਵੇਂ ਖੂਹ 'ਚ ਛਾਲ ਮਾਰਨੀ ਆ ਨਾ, ਜੇ ਅਸੀਂ ਅਧੂਰੇ ਗੁਰੂ ਕੋਲ ਜਾਂਦੇ ਹਾਂ। ਜੇ ਰੱਖਿਆ ਕਰਨੀ ਹੈ ਤੇ ਪੂਰੇ ਸਤਿਗੁਰਾਂ ਨੇ ਕਰਨੀ ਹੈ, ਅਧੂਰੇ ਨੇ ਨਹੀਂ ਕਰਨੀ। ਹੁਣ 22 ਅਧੂਰੇ ਗੁਰੂ ਬਾਬੇ ਬਕਾਲੇ ਮੱਥਾ ਤਾਂ ਟਿਕਾਉਂਦੇ ਰਹੇ, ਪਰ ਜਦੋਂ ਮੱਖਣ ਸ਼ਾਹ ਦੇ ਬੇੜੇ ਨੂੰ ਬੰਨੇ ਲਾਉਣਾ ਸੀ, ਬੰਨੇ ਲਾਉਣ ਦੀ ਗੱਲ ਆਉਂਦੀ ਹੈ ਨਾ, ਉਦੋਂ ਪੂਰੇ ਗੁਰੂ ਨੌਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੂੰ ਮੋਢਾ ਦੇਣਾ ਪਿਆ। ਅਧੂਰੇ ਗੁਰੂ ਜਿਹੜੇ ਸੀ ਉਹ ਤੇ ਦੋ ਦੋ ਮੋਹਰਾਂ ਲੈ ਕੇ ਪਾਸੇ ਹੋ ਗਏ, ਪੰਜ ਪੰਜ ਮੋਹਰਾਂ ਲੈ ਕੇ ਉਹਨਾਂ ਦਾ ਮਨ ਖਿੜ ਗਿਆ, ਪ੍ਰਸੰਨ ਹੋ ਗਿਆ। ਪਰ ਪੂਰੇ ਜਿਹੜੇ ਗੁਰੂ ਨੇ, ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣੇ ਮੋਢੇ ਤੇ ਚੋਲਾ ਪਾਸੇ ਕਰਕੇ ਆਖਿਆ, ਮੱਖਣ ਸ਼ਾਹ, ਗੁਰੂ ਨੇ ਪੈਸਿਆਂ ਲਈ ਦੁਕਾਨ ਨਹੀਂ ਪਾਈ, ਗੁਰੂ ਚੜ੍ਹਾਵੇ ਦਾ ਭੁੱਖਾ ਨਹੀਂ, ਪਰ ਮੈਂ ਇਹ ਗੱਲ ਤੈਨੂੰ ਤਾਂ ਕਹੀ ਹੈ ਕਿ ਜਿਹੜਾ ਵਾਅਦਾ ਕਰਕੇ ਮੁੱਕਰ ਜਾਵੇ ਉਹਨੂੰ ਅਕਿਰਤਘਣ ਕਹਿੰਦੇ ਨੇ। ਹੁਣ ਵਾਅਦਾ ਕਰਕੇ ਮੁੱਕਰਨਾ ਇਨਸਾਨ ਦੀ ਫਿਤਰਤ ਹੈ। ਜਦੋਂ ਅਸੀਂ ਦੁਖੀ ਹੁੰਨੇ ਆ, ਸਾਡੇ ਤੇ ਭੀੜ ਪਈ ਹੁੰਦੀ ਹੈ, ਸਾਨੂੰ ਕਿਸੇ ਵਸਤੂ ਦੀ ਲੋੜ ਹੁੰਦੀ ਹੈ, ਅਸੀਂ ਬੜੀਆਂ ਅਰਦਾਸਾਂ ਕਰਦੇ ਹਾਂ, ਰੱਬਾ ਮੈਨੂੰ ਆਹ ਦੇ ਦੇ, ਮੈਂ ਆਹ ਕਰਾਂਗਾ, ਆਹ ਸੇਵਾ ਕਰਾਂਗਾ। ਪਰ ਜਦੋਂ ਉਹ ਚੀਜ਼ ਮਿਲ ਜਾਂਦੀ ਹੈ ਜਾਂ ਦੁੱਖ ਚਲਾ ਜਾਂਦਾ ਹੈ, ਰੋਗ ਕੱਟਿਆ ਜਾਂਦਾ ਹੈ, ਤੇ ਅਸੀਂ ਭੁੱਲ ਜਾਂਦੇ ਹਾਂ। ਸੋ ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਨੇ, ਭਾਈ ਜਿਹੜਾ ਬਹੁਤ ਵਾਅਦਾ ਕਰਕੇ ਮੁੱਕਰ ਜਾਂਦਾ ਹੈ ਉਹਨੂੰ ਕਿਰਤਘਣ ਕਹਿੰਦੇ ਨੇ। ਹੁਣ ਗੁਰੂ ਸਾਹਿਬ ਕਹਿੰਦੇ, ਤੂੰ 500 ਮੋਹਰਾਂ ਦਾ ਵਾਅਦਾ ਕੀਤਾ ਸੀ, ਆਪਣੇ ਵਾਅਦੇ ਤੇ ਪੂਰਾ ਰਹਿ, ਤੇ ਗੁਰੂ ਘਰ ਵਿੱਚੋਂ ਤੈਨੂੰ ਜੋ ਵੀ ਚਾਹੀਦਾ ਹੈ ਨਾ, ਉਹ ਤੈਨੂੰ ਹੁਣ ਤੇ ਮਿਲ ਹੀ ਗਿਆ ਏ, ਤੇ ਅੱਗੇ ਤੈਨੂੰ ਹੋਰ ਵੀ ਮਿਲੇਗਾ। ਤੇ ਫਿਰ ਉਹ ਮੱਖਣ ਸ਼ਾਹ ਲੁਬਾਣਾ ਗੁਰੂ ਕਾ ਪਿਆਰਾ ਗੁਰੂ ਦੀ ਚਰਨੀ ਢਹਿ ਪੈਂਦਾ ਹੈ। ਸੋ ਗੱਲ ਇਹ ਹੈ ਕਿ ਜਿਹੜਾ ਗੁਰੂ ਨਾਲ ਵਾਅਦਾ ਕੀਤਾ ਹੈ ਨਾ, ਉਹਨੂੰ ਪੂਰਾ ਕਰੀਏ, ਤੇ ਫਿਰ ਗੁਰੂ ਰੱਖਿਆ ਕਰਦਾ ਹੈ, ਗੁਰੂ ਸਾਥ ਨਹੀਂ ਜੇ ਛੱਡਦਾ। ਸੋ ਇਸੇ ਲਈ ਬਾਣੀ ਕਹਿੰਦੀ ਹੈ, ਪੂਰੇ ਸਤਿਗੁਰੂ ਰਾਖ ਲਈਏ, ਆਪਣੇ ਪੰਨੇ ਪਾਏ। ਹੁਣ ਇੱਥੇ ਪੰਨੇ ਸ਼ਬਦ ਆਇਆ ਹੈ, ਪੰਨੇ ਦਾ ਅਰਥ ਹੁੰਦਾ ਹੈ ਪੱਲਾ। ਹੁਣ ਜਿਹੜਾ ਗੁਰੂ ਦੇ ਪੱਲੇ ਪੈ ਗਿਆ, ਉਹਨਾਂ ਦੀ ਫਿਰ ਗੁਰੂ ਨੇ ਰਾਖੀ ਕੀਤੀ ਹੀ ਕੀਤੀ ਹੈ। ਪਰ ਆਪਾਂ ਹੁਣ ਸਵਾਲ ਇਹ ਹੈ ਕਿ ਆਪਾਂ ਕਿਵੇਂ ਗੁਰੂ ਦੇ ਪੱਲੇ ਪੈ ਸਕਦੇ ਹਾਂ, ਕਿਵੇਂ ਪਵਾਂਗੇ ਗੁਰੂ ਦੇ ਪੱਲੇ? ਸੋ ਅਸੀਂ ਜੇ ਚਾਹੁੰਦੇ ਹਾਂ ਵੀ ਅਸੀਂ ਗੁਰੂ ਦੇ ਪੱਲੇ ਪਈਏ, ਸਾਧ ਸੰਗਤ, ਗੁਰੂ ਦੇ ਹੁਕਮ ਤੇ ਚੱਲ ਕੇ ਹੀ ਅਸੀਂ ਗੁਰੂ ਦੇ ਪੱਲੇ ਪੈ ਸਕਦੇ ਹਾਂ। ਜਿਹੜਾ ਗੁਰਸਿੱਖ ਗੁਰੂ ਦੇ ਹੁਕਮ ਦੀ ਪਾਲਣਾ ਕਰਦਾ ਏ, ਉਹ ਗੁਰਸਿੱਖ ਗੁਰੂ ਦੇ ਪੰਨੇ ਵਿੱਚ ਰਵੇਗਾ। ਤੇ ਜਿਹੜਾ ਗੁਰੂ ਕੇ ਪੱਲੇ ਵਿੱਚ ਆ ਜਾਂਦਾ ਹੈ, ਗੁਰੂ ਉਹਦੀ ਹਮੇਸ਼ਾ ਰੱਖਿਆ ਕਰਦਾ ਹੈ। ਸੋ ਸਾਧ ਸੰਗਤ ਜੀ, ਜੇ ਬਚਾਓ ਚਾਹੁੰਦੇ ਆ, ਜੇ ਚਾਹੁੰਦੇ ਆ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੀ ਰਾਖੀ ਕਰਨ, ਕਿਉਂਕਿ ਸਾਧ ਸੰਗਤ ਜੀ, ਇਸ ਮਾਤ ਲੋਕ ਦੇ ਵਿੱਚ ਵਿਚਰਦਿਆਂ ਮਨੁੱਖ ਬੜੀ ਜਲਦੀ ਪਰਮਾਤਮਾ ਨੂੰ ਵਿਸਾਰ ਦਿੰਦਾ ਹੈ, ਭੁੱਲ ਜਾਂਦਾ ਹੈ, ਕਿਉਂਕਿ ਅਸੀਂ ਸੁੱਖਾਂ ਦੇ ਸੰਗੀ ਹਾਂ। ਇਹ ਜਿਹੜੀ ਗੱਲ ਹੈ ਨਾ ਵੀ ਸੁਖ ਮੇ ਆਨ ਬਹੁਤ ਮਿਲ ਬੈਠਤ, ਇਹ ਕਿਸੇ ਇੱਕ ਵਾਸਤੇ ਨਹੀਂ। ਹੁਣ ਮੈਂ ਕਹਾਂ ਕਿ ਇਹ ਦੂਸਰਿਆਂ ਵਾਸਤੇ, ਮੇਰੇ ਵਾਸਤੇ ਨਹੀਂ, ਇਹ ਸਾਰਿਆਂ ਵਾਸਤੇ ਹੈ। ਅਸੀਂ ਸਾਰੇ ਸੁੱਖਾਂ ਦੇ ਸਾਥੀ ਹਾਂ। ਗੁਰੂ ਸਾਹਿਬ ਕੋਲ ਆਉਂਦੇ ਹਾਂ ਸੁੱਖਾਂ ਵਾਸਤੇ ਵੀ ਸੁੱਖ ਮਿਲਣ। ਪਾਤਸ਼ਾਹ ਕਹਿੰਦੇ, ਭਾਈ ਤੂੰ ਅਰਦਾਸਾਂ ਬੜੀਆਂ ਕਰਦਾ ਏ, ਗੁਰੂ ਨੇ ਮਿਹਰ ਕੀਤੀ, ਤੈਨੂੰ ਸੁੰਦਰ ਮਕਾਨ ਮਿਲ ਗਿਆ, ਸਭ ਕੁਝ ਮਿਲ ਗਿਆ, ਪਰ ਕਦੀ ਇਹ ਗੁਰੂ ਦੇ ਅੱਗੇ ਅਰਦਾਸ ਕਰੀਂ ਕਿ ਸਤਿਗੁਰ ਸੱਚੇ ਪਾਤਸ਼ਾਹ, ਤੁਸੀਂ ਮੈਨੂੰ ਸਭ ਕੁਝ ਬਖਸ਼ਿਆ ਏ, ਇਹ ਨਾ ਹੋਵੇ ਇਹ ਚੀਜ਼ਾਂ ਵੇਖ ਕੇ, ਦਾਤਾਂ ਵੇਖ ਕੇ ਮੈਨੂੰ ਤੇਰਾ ਨਾਮ ਭੁੱਲ ਜੇ। ਕਿ ਪਾਤਸ਼ਾਹ, ਚਾਹੇ ਮੇਰੇ ਕੋਲ ਕੁਝ ਵੀ ਹੋਵੇ, ਮੈਨੂੰ ਤੇਰਾ ਨਾਮ ਨਾ ਵਿਸਰੇ। ਮੇਰੇ ਕੋਲ ਬੜੀਆਂ ਰਿੱਧੀਆਂ ਸਿੱਧੀਆਂ ਵੀ ਚਾਹੇ ਆ ਜਾਣ, ਲੋਕ ਮੇਰਾ ਸਤਿਕਾਰ ਕਰਨ ਪਾਤਸ਼ਾਹ, ਪਰ ਮੈਨੂੰ ਆਪਣੀ ਸ਼ਰਨ ਦੇ ਵਿੱਚ ਰੱਖਿਓ। ਪਾਤਸ਼ਾਹ, ਮੇਰੇ ਸਿਰ ਦੇ ਉੱਪਰ ਆਪਣਾ ਹੱਥ ਰੱਖਿਓ, ਮੈਨੂੰ ਨਾਮ ਨਾ ਭੁੱਲੇ। ਹੁਣ ਇਹ ਸਿੱਖਿਆ ਸਾਧ ਸੰਗਤ ਜੀ ਕਿਸੇ ਇੱਕ ਲਈ ਨਹੀਂ, ਇਹ ਸਾਰਿਆਂ ਵਾਸਤੇ ਹੈ। ਸੋ ਗੱਲ ਇਹ ਆ ਹੁਕਮ ਤੇ ਚੱਲਣ ਦੀ। ਜਿਹੜਾ ਗੁਰਸਿੱਖ ਹੁਕਮ ਤੇ ਚੱਲਦਾ ਹੈ ਨਾ, ਗੁਰੂ ਦੇ ਦੱਸੇ ਮਾਰਗ ਤੇ ਚੱਲਣ ਦੀ ਕੋਸ਼ਿਸ਼ ਕਰਦਾ ਆ, ਹਮੇਸ਼ਾ ਇਹ ਸਮਝ ਲੇ, ਆਪਣੇ ਜ਼ਿਹਨ ਦੇ ਵਿੱਚ ਇਹ ਗੱਲ ਬਿਠਾ ਲੇ ਵੀ ਗੁਰੂ ਅੰਗ ਸੰਗ ਹੋ ਕੇ ਵਰਤਦਾ ਜੇ। ਇਹ ਗੁਰੂ ਦਾ ਬਿਰਦ ਹੈ ਜਿਹਨੂੰ ਗੁਰੂ ਨੇ ਪਾਲਣਾ ਹੀ ਪਾਲਣਾ ਹੈ। ਹੁਣ ਅਸੀਂ ਕਿਸੇ ਦੇ ਕੀਤੇ ਪਰਉਪਕਾਰਾਂ ਨੂੰ ਭੁੱਲ ਜਾਂਦੇ ਆ, ਵਿਸਾਰ ਦਿੰਦੇ ਆ, ਪਰ ਗੁਰੂ ਨਹੀਂ ਜੇ ਭੁੱਲਦਾ।
ਸੋ ਸੇਵਾ ਜਿਹੜੀ ਹੈ ਤੇ ਸਿਮਰਨ, ਇਹ ਦੋਨੋਂ ਗੁਰਸਿੱਖ ਦੇ ਗਹਿਣੇ ਨੇ। ਜੇ ਇਹ ਦੋ ਚੀਜ਼ਾਂ ਕਿਸੇ ਵੀ ਗੁਰੂ ਦੇ ਸਿੱਖ ਦੇ ਕੋਲ ਨੇ ਤਾਂ ਉਹ ਸਮਝ ਲੇ ਵੀ ਗੁਰੂ ਸਾਹਿਬ ਅੰਗ ਸੰਗ ਨੇ। ਇਹ ਦੋਨੋਂ ਸੇਵਾ ਤੇ ਸਿਮਰਨ ਨੂੰ ਆਪਣਾ ਗਹਿਣਾ ਮੰਨ ਕੇ ਆਪਣੇ ਕੋਲ ਰੱਖਣਾ ਹੈ ਹਮੇਸ਼ਾ, ਤੇ ਹਮੇਸ਼ਾ ਕੋਸ਼ਿਸ਼ ਕਰਨੀ ਹੈ ਕਿ ਸਿਮਰਨ ਹਰ ਸਾਹ ਦੇ ਨਾਲ ਚੱਲੇ, ਸੇਵਾ ਵੀ ਹਰ ਸਾਹ ਦੇ ਨਾਲ ਕੀਤੀ ਜਾਏ। ਸਾਧ ਸੰਗਤ ਜੀ, ਸੇਵਾ ਅਸੀਂ ਘਰ ਤੋਂ ਸ਼ੁਰੂ ਕਰ ਸਕਦੇ ਹਾਂ।
ਜ਼ਰੂਰੀ ਨਹੀਂ ਕੋਈ ਮੌਕਾ ਮਿਲੇ ਤੇ ਫਿਰ ਸੇਵਾ ਕੀਤੀ ਜਾਵੇ। ਜੇ ਬੰਦਾ ਸੇਵਾ ਵਾਲਾ ਹੋਵੇ ਨਾ, ਸੇਵਾ ਲੱਭਣ ਵਾਲਾ ਹੋਵੇ, ਜਿਹਦੇ ਮਨ 'ਚ ਚਾਹ ਹੋਵੇ ਸੇਵਾ ਦੀ, ਉਸ ਘਰ ਤੋਂ ਹੀ ਸੇਵਾ ਸ਼ੁਰੂ ਕਰ ਸਕਦਾ ਹੈ। ਸੋ ਸਾਧ ਸੰਗਤ ਜੀ, ਸੇਵਾਵਾਂ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੌਧ ਸਿੰਘ ਜੀ, ਸੋ ਸ਼ਹੀਦ ਸਿੰਘਾਂ ਨੇ ਆਪ ਕਿਰਪਾ ਕਰਕੇ, ਮਿਹਰ ਕਰਕੇ ਬਹੁਤ ਸਾਰੀਆਂ ਸੇਵਾਵਾਂ ਇਸ ਸਥਾਨ ਤੋਂ ਸ਼ੁਰੂ ਕਰਾਈਆਂ ਨੇ। ਸਭ ਤੋਂ ਪਹਿਲੀ ਸੇਵਾ ਜਿਹੜੀ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ, ਉੱਥੋਂ ਦੀ ਕਾਰ ਸੇਵਾ ਚੱਲ ਰਹੀ ਹੈ। ਗੁੰਬਦ ਦੀ ਸੇਵਾ ਸ਼ੁਰੂ ਹੋਈ ਸੀ, ਪਹਿਲਾ ਲੈਂਟਰ ਪੈ ਗਿਆ ਸੀ, ਹੁਣ ਉੱਪਰ ਸੇਵਾ ਚੱਲ ਰਹੀ ਹੈ ਲਗਾਤਾਰ। ਸੋ ਇਸ ਸੇਵਾ ਦੇ ਵਿੱਚ ਵੀ ਆਪ ਸਭ ਜਿੰਨਾ ਵੀ ਸਹਿਯੋਗ ਕਰ ਸਕਦੇ ਹੋ, ਜਿੰਨਾ ਵੀ ਸੇਵਾਵਾਂ 'ਚ ਹਿੱਸਾ ਪਾ ਸਕਦੇ ਹੋ, ਮਟੀਰੀਅਲ ਦੇ ਰੂਪ ਦੇ ਵਿੱਚ ਇੱਟਾਂ, ਬਜਰੀ, ਸਰੀਆ, ਰੇਤਾ, ਇਹਦੇ ਰੂਪ 'ਚ ਜਿਹੜੀ ਵੀ ਸੇਵਾ ਕਰ ਸਕਦੇ ਹੋ ਤੇ ਆਪ ਜੀ ਜ਼ਰੂਰ ਦਾਸ ਦੇ ਨਾਲ ਸੰਪਰਕ ਕਰ ਸਕਦੇ ਹੋ। WhatsApp number ਆਪ ਜੀ ਨੂੰ ਉੱਪਰ ਦਿੱਤਾ ਹੋਇਆ, ਤੁਸੀਂ ਉਹਦੇ ਤੇ ਮੈਸੇਜ ਜਾਂ ਵੌਇਸ ਮੈਸੇਜ ਕਰਕੇ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਲੈ ਸਕਦੇ ਆ। ਸੋ ਇਹ ਗੁਰੂ ਘਰ ਦੀ ਸੇਵਾ ਅਜੇ ਕਾਫੀ ਲੰਮਾ ਸਮਾਂ ਚੱਲਣੀ ਹੈ, ਕਾਫੀ ਸਮੇਂ ਤੋਂ ਚੱਲ ਰਹੀ ਹੈ। ਆਪ ਸਭ ਸੰਗਤਾਂ ਸਹਿਯੋਗ ਕਰ ਰਹੀਆਂ ਹੋ, ਕਿਉਂਕਿ ਇਸ ਜਿਹੜੇ ਗੁਰੂ ਅਸਥਾਨ ਹੁੰਦੇ ਨੇ, ਗੁਰੂ ਕੀਆਂ ਸੰਗਤਾਂ ਬਣਾਉਂਦੀਆਂ ਨੇ। ਕੋਈ ਇਕੱਲਾ ਇਨਸਾਨ ਕਵੇ ਕਿ ਮੈਂ ਬਣਾ ਸਕਦਾ, ਨਹੀਂ ਹੁੰਦਾ ਸਾਧ ਸੰਗਤ ਜੀ, ਭਾਵੇਂ ਅਰਬਾਂਪਤੀ ਹੋਵੇ। ਇਹ ਗੁਰੂ ਕੀ ਸੰਗਤ ਵਾਸਤੇ ਬਣਨਾ ਹੈ ਤੇ ਗੁਰੂ ਕੀ ਸੰਗਤ ਹੀ ਇਹ ਸਥਾਨ ਬਣਾਉਂਦੀ ਹੈ। ਸੋ ਸਾਧ ਸੰਗਤ ਜੀ, ਦੂਸਰੀ ਸੇਵਾ ਜੋ ਸ਼ਹੀਦਾਂ ਨੇ ਕਿਰਪਾ ਕਰਕੇ ਇਸ ਸਥਾਨ ਤੋਂ ਸ਼ੁਰੂ ਕਰਾਈ, ਹਰ ਮਹੀਨੇ ਦੀ 15 ਤਰੀਕ ਨੂੰ ਲੋੜਵੰਦ ਪਰਿਵਾਰ ਅਤੇ ਲੋੜਵੰਦ ਵਿਧਵਾ ਬੀਬੀਆਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਹੁਣ ਉਹ ਵਿਧਵਾ ਬੀਬੀਆਂ 80 ਤੋਂ ਵੱਧ ਹੋ ਚੁੱਕੀਆਂ ਨੇ ਤੇ ਇਹਦੇ ਵਿੱਚ ਕਈ ਲੋੜਵੰਦ ਪਰਿਵਾਰ ਵੀ ਨੇ ਜਿਨ੍ਹਾਂ ਦੇ ਕਮਾਈ ਦਾ ਸਾਧਨ ਨਹੀਂ, ਜਿਹਦੇ ਵਿੱਚ ਕੁਝ ਪਰਿਵਾਰ ਐਸੇ ਨੇ ਦੋਵੇਂ ਦੋਵੇਂ ਜੀ ਜਿਹੜੇ ਅਪਾਹਿਜ ਨੇ, ਕੋਈ ਕਮਾਈ ਦਾ ਸਾਧਨ ਨਹੀਂ। ਤੇ ਵਿਧਵਾ ਬੀਬੀਆਂ ਐਸੀਆਂ ਨੇ ਸਾਧ ਸੰਗਤ ਜੀ, ਬੱਚੇ ਬਿਲਕੁਲ ਛੋਟੇ, ਕੋਈ ਕੰਮਕਾਰ ਨਹੀਂ, ਅਜੇ ਪੈਨਸ਼ਨ ਤੱਕ ਵੀ ਨਹੀਂ ਲੱਗੀ। ਸੋ ਉਹਨਾਂ ਵਿਧਵਾ ਬੀਬੀਆਂ ਨੂੰ ਆਪ ਸਭ ਵੱਲੋਂ ਜੋ ਸਹਿਯੋਗ ਕੀਤਾ ਜਾਂਦਾ ਹੈ, ਥੋੜਾ ਬਹੁਤ ਰਾਸ਼ਨ, ਜ਼ਿਆਦਾ ਮਦਦ ਤੇ ਨਹੀਂ ਕੀਤੀ ਜਾ ਰਹੀ, ਪਰ ਉਹਨਾਂ ਦਾ ਥੋੜਾ ਜਿਹਾ ਸਹਾਰਾ ਜ਼ਰੂਰ ਅਸੀਂ ਸਾਰੇ ਰਲ ਮਿਲ ਕੇ ਬਣ ਸਕਦੇ ਹਾਂ। ਸੋ ਇਹ ਸੇਵਾ ਵੀ ਲਗਾਤਾਰ ਚੱਲ ਰਹੀ ਹੈ, ਕਾਫੀ 1 ਸਾਲ ਲਗਭਗ ਹੋ ਗਿਆ ਇਹ ਸੇਵਾ ਲਗਾਤਾਰ ਚੱਲ ਰਹੀ ਹੈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਸ਼ਹੀਦਾਂ ਦੀ ਕਿਰਪਾ ਦੇ ਨਾਲ। ਅਗਲੀ ਸੇਵਾ ਸਾਧ ਸੰਗਤ ਜੀ, ਲੋੜਵੰਦ ਧੀਆਂ, ਲੋੜਵੰਦ ਪਰਿਵਾਰ, ਉਹ ਧੀਆਂ ਜਿਨ੍ਹਾਂ ਦੇ ਸਿਰ ਤੇ ਪਿਤਾ ਦਾ ਸਾਇਆ ਨਹੀਂ, ਜਾਂ ਉਹ ਪਿਤਾ ਜਿਹਦੀਆਂ ਪੰਜ ਪੰਜ ਛੇ ਛੇ ਧੀਆਂ ਨੇ, ਹੁਣ ਫਿਕਰ ਹੈ ਉਹਨੂੰ, ਝੋਰਾ ਹੈ ਕਿਵੇਂ ਧੀ ਦਾ ਵਿਆਹ ਕਰਨਾ ਹੈ। ਸੋ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਇਹਨਾਂ ਧੀਆਂ ਦੇ ਆਨੰਦ ਕਾਰਜ ਇਸ ਸਥਾਨ ਤੋਂ ਕਰਵਾਏ ਜਾਂਦੇ ਨੇ। ਹੁਣ ਤੱਕ 1000 ਤੋਂ ਵੱਧ ਵਿਆਹ ਇਸ ਸਥਾਨ ਵੱਲੋਂ ਕਰਵਾਏ ਜਾ ਚੁੱਕੇ ਨੇ। ਧੀਆਂ ਨੂੰ ਘਰ ਵਰਤੋਂ ਵਾਲਾ ਬੇਸਿਕ ਸਮਾਨ ਵੀ ਦਿੱਤਾ ਜਾਂਦਾ ਹੈ। ਤੇ ਹੋਰ ਵੀ ਸਾਧ ਸੰਗਤ ਜੀ, ਹੁਣ ਜਿਹੜੇ ਵਿਆਹ ਹੋਣੇ ਨੇ ਵੱਡੇ, ਸਮੂਹਿਕ ਆਨੰਦ ਕਾਰਜ ਸਮਾਗਮ ਹੋਣਾ ਹੈ, 2 ਦਸੰਬਰ ਨੂੰ ਹੋਣਾ ਹੈ। ਆਪ ਸਭ ਸੰਗਤਾਂ ਜ਼ਰੂਰ ਇਸ ਸਮਾਗਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਇਓ, ਕਿਉਂਕਿ ਇਹ ਸੇਵਾ ਵੀ ਲਗਾਤਾਰ ਬੜੇ ਸਮੇਂ ਤੋਂ ਚੱਲ ਰਹੀ ਹੈ ਤੇ ਗੁਰੂ ਮਹਾਰਾਜ ਰਹਿੰਦੇ ਸਵਾਸਾਂ ਤੱਕ ਇਹ ਸੇਵਾ ਇਸੇ ਤਰੀਕੇ ਸਾਡੇ ਸਾਰਿਆਂ ਕੋਲੋਂ ਲੈਂਦੇ ਰਹਿਣ। ਅਗਲੀ ਸੇਵਾ ਵੀ ਬੜੀ ਵੱਡੀ ਸੇਵਾ ਹੈ।
ਜਿਵੇਂ ਆਪ ਸਭ ਨੂੰ ਪਤਾ ਹੈ ਕਿ ਕਾਫੀ ਬੱਚੀਆਂ ਐਸੀਆਂ ਨੇ ਲੋੜਵੰਦ, ਕਿਉਂਕਿ ਇਹ ਜਿਹੜਾ ਗੁਰੂ ਅਸਥਾਨ ਹੈ ਨਾ, ਇਹ ਬਾਰਡਰ ਏਰੀਏ ਤੇ ਹੋਣ ਕਾਰਨ ਇੱਥੇ ਧੀਆਂ ਨੂੰ ਪੜ੍ਹਨ ਦਾ ਬਹੁਤਾ ਮੌਕਾ ਨਹੀਂ ਦਿੱਤਾ ਜਾਂਦਾ। ਬਹੁਤੇ ਪਰਿਵਾਰ ਐਸੇ ਨੇ, ਛੋਟੀ ਉਮਰ 'ਚ ਧੀਆਂ ਦੇ ਵਿਆਹ ਕਰ ਦਿੰਦੇ ਨੇ ਤੇ ਪੜ੍ਹਾਇਆ ਹੀ ਨਹੀਂ ਜਾਂਦਾ ਉਹਨਾਂ ਨੂੰ। ਸੋ ਆਪ ਸਭ ਸੰਗਤਾਂ ਸਹਿਯੋਗ ਕਰਦੀਆਂ ਹੋ ਤੇ ਉਹਨਾਂ ਭੈਣਾਂ ਨੂੰ, ਉਹਨਾਂ ਧੀਆਂ ਨੂੰ ਥੋੜ੍ਹਾ ਬਹੁਤ ਮੌਕਾ ਮਿਲਦਾ ਹੈ ਆਪਣੇ ਪੈਰਾਂ ਤੇ ਖੜ੍ਹੇ ਹੋਣ ਦਾ, ਤੇ ਉਹ ਪੜ੍ਹ ਲਿਖ ਕੇ ਫਿਰ ਸਾਧ ਸੰਗਤ ਜੀ ਆਪਣੇ ਪੈਰਾਂ ਤੇ ਖੜ੍ਹੀਆਂ ਹੋ ਸਕਦੀਆਂ ਨੇ, ਫਿਰ ਉਹਨਾਂ ਨੂੰ ਕਿਸੇ ਦੀ ਮੁਹਤਾਜੀ ਨਹੀਂ ਕਰਨੀ ਪਵੇਗੀ। ਸੋ ਆਪ ਸਭ ਸੰਗਤਾਂ ਨੇ ਬੜਾ ਸਹਿਯੋਗ ਦਿੱਤਾ। 20 ਤੋਂ ਪਲੱਸ ਜਿਹੜੀ 21 ਬੇਟੀਆਂ ਦੀ ਪੜ੍ਹਾਈ ਦਾ ਖਰਚਾ ਸੰਗਤ ਨੇ ਕੀਤਾ ਆ। ਹੁਣ ਜਿਹੜੀਆਂ ਰਹਿੰਦੀਆਂ ਬੇਟੀਆਂ ਨੇ, ਪੰਜ ਛੇ ਬੇਟੀਆਂ ਨੇ ਤੇ ਚਾਰ ਪੰਜ ਬੇਟੇ ਨੇ, ਜਿਨ੍ਹਾਂ ਦੀ ਅਜੇ ਫੀਸ ਦੇਣ ਵਾਲੀ ਰਹਿੰਦੀ ਹੈ। ਸੋ ਬੱਚਿਆਂ ਨੂੰ ਨਾਲ ਯੂਨੀਫਾਰਮ, ਬੁੱਕਸ, ਉਹਨਾਂ ਦਾ ਖਰਚਾ ਵੀ ਹੈ, ਉਹ ਵੀ ਲੈ ਕੇ ਦਿੱਤੀਆਂ ਜਾਂਦੀਆਂ ਨੇ। ਤੇ ਹੋਰ ਵੀ ਉਹਨਾਂ ਜੇ ਪਰਿਵਾਰਕ ਤੌਰ ਤੇ ਕੋਈ ਨੀਡ ਹੁੰਦੀ ਹੈ, ਕੋਈ ਜ਼ਰੂਰਤ ਹੁੰਦੀ ਹੈ ਸਮਾਨ ਦੀ, ਉਹ ਵੀ ਚਲੋ ਆਪ ਸਭ ਸੰਗਤਾਂ ਜਿਵੇਂ ਜਿਵੇਂ ਸਹਿਯੋਗ ਕਰਕੇ ਕਰਦੇ ਹੋ, ਉੱਦਾਂ ਉੱਦਾਂ ਉਹਨਾਂ ਨੂੰ ਫਿਰ ਦਿੱਤਾ ਜਾਂਦਾ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ। ਦੇਖੋ, ਇਹ ਸੇਵਾਵਾਂ ਆਪ ਸਭ ਸੰਗਤਾਂ ਨੇ ਕਰਨੀਆਂ, ਮੇਰੀ ਡਿਊਟੀ ਜੋ ਗੁਰੂ ਮਹਾਰਾਜ ਨੇ ਲਾਈ ਹੈ, ਉਹ ਸਿਰਫ ਸਾਧ ਸੰਗਤ ਜੀ ਇੱਕ ਜਰੀਆ ਬਣਾਇਆ ਹੈ। ਸੋ ਇਹਦੇ ਵਿੱਚ ਵੀ ਆਪ ਸਭ ਸੰਗਤਾਂ ਜ਼ਰੂਰ ਵੱਡਾ ਸਹਿਯੋਗ ਕਰਿਆ ਕਰੋ। WhatsApp number ਆਪ ਜੀ ਉੱਪਰ ਦੇਖ ਰਹੇ ਹੋ ਤੇ ਆਪ ਜੀ ਉਹਦੇ ਤੇ ਸੰਪਰਕ ਕਰ ਸਕਦੇ ਹੋ ਤੇ ਵੌਇਸ ਮੈਸੇਜ ਜਾਂ ਮੈਸੇਜ ਦੇ ਰਾਹੀਂ। ਤੇ ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੋਵੇ ਤੇ ਆਪ ਸਭ ਸੰਗਤਾਂ ਜ਼ਰੂਰ ਸਾਧ ਸੰਗਤ ਜੀ ਮੈਸੇਜ ਕਰ ਲਿਆ ਕਰੋ। ਜਦੋਂ ਵੀ ਮਹਾਰਾਜ ਸਮਾਂ ਬਖਸ਼ਣਗੇ, ਆਪ ਜੀ ਦੇ ਨਾਲ ਜ਼ਰੂਰ ਗੱਲ ਹੋਏਗੀ। ਸੋ ਇੰਨੀਆਂ ਕੁ ਬੇਨਤੀਆਂ ਨੂੰ ਜ਼ਰੂਰ ਸਾਧ ਸੰਗਤ ਜੀ ਸਵੀਕਾਰ ਕਰਿਓ। ਸਾਧ ਸੰਗਤ ਜੀ, ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਸੰਗਤ ਦੀਆਂ ਆਪ ਦੇ ਨਾਲ ਸਾਂਝੀਆਂ ਕਰਦੇ ਹਾਂ, ਕਿਵੇਂ ਸੰਗਤ ਦੇ ਨਾਲ ਬਾਬਾ ਦੀਪ ਸਿੰਘ ਜੀ, ਬਾਬਾ ਨੌਧ ਸਿੰਘ ਜੀ ਤੇ ਸਮੂਹ ਸ਼ਹੀਦ ਸਿੰਘ ਫੌਜਾਂ ਕਿਵੇਂ ਵਰਤਦੀਆਂ ਨੇ, ਕਿਵੇਂ ਦੁੱਖ ਦਰਦ ਜ਼ਿੰਦਗੀ ਚੋਂ ਕੱਢਦੀਆਂ ਨੇ। ਦੇਖਦੇ ਕੀ ਨੇ? ਭਰੋਸਾ, ਪ੍ਰੇਮ, ਵਿਸ਼ਵਾਸ। ਸੋ ਸਾਧ ਸੰਗਤ, ਇੱਕ ਭੈਣ ਜਿਨ੍ਹਾਂ ਨੇ ਇਹ ਹੱਡ ਬੀਤੀ ਸੁਣਾਈ, ਉਹ ਭੈਣ ਕੈਨੇਡਾ ਤੋਂ ਨੇ। ਉਹ ਭੈਣ ਨੇ ਦੱਸਿਆ ਕਿ ਕਿਵੇਂ ਮੇਰਾ ਭਲਾ ਹੋਇਆ, ਕਿਵੇਂ ਸ਼ਹੀਦਾਂ ਨੇ ਮੇਰੀ ਅਰਦਾਸ ਪੁਕਾਰ ਸੁਣੀ। ਉਹ ਭੈਣ ਹਿੰਦੂ ਫੈਮਿਲੀ ਤੋਂ ਹੈ। ਸੋ ਭੈਣ ਨੇ ਦੱਸਿਆ ਕਿ ਮੇਰੇ ਵਿਆਹ ਨੂੰ 3 ਤੋਂ 4 ਸਾਲ ਹੋ ਗਏ ਸੀ, ਪਰ ਘਰ ਕੋਈ ਔਲਾਦ ਨਹੀਂ ਹੋਈ। ਹੁਣ ਮਨ ਦੇ ਵਿੱਚ ਇੱਕ ਝੋਰਾ ਵੀ ਸੀ, ਟੈਨਸ਼ਨ ਵੀ ਸੀ ਵੀ ਕਿਉਂ ਨਹੀਂ ਹੋ ਰਹੀ। ਇਲਾਜ ਵੀ ਕਰਾਇਆ, ਪਰ ਨਹੀਂ ਹੋਈ ਔਲਾਦ। ਕਹਿੰਦੇ ਕਿ ਹੁਣ ਆਪਾਂ ਬੜਿਆਂ ਨੇ ਸਾਨੂੰ ਸੁਜੈਸਟ ਕੀਤਾ ਵੀ ਤੁਸੀਂ ਆਹ ਕਰਾ ਲਓ, IVF ਕਰਾ ਲਓ, ਕੁਛ ਕਰਾ ਲਓ। ਤੇ ਪਰ ਕਹਿੰਦੇ ਕਿ ਮੈਂ ਚਾਹੁੰਦੀ ਸੀ ਕਿ ਨੈਚੁਰਲ ਤਰੀਕੇ ਨਾਲ ਮੇਰਾ ਆਪਣਾ ਹੋਵੇ, ਮੇਰੀ ਔਲਾਦ ਮੇਰੀ ਆਪਣੀ ਹੋਵੇ। ਤੇ ਕਹਿੰਦੇ ਕਿ ਬਿਲਕੁਲ ਹੁਣ ਆਸ ਜਿਹੀ ਲੱਥ ਗਈ ਸੀ। ਤੇ ਉਹ ਭੈਣ ਕਹਿੰਦੇ ਕਿ ਮੇਰੀ ਇੱਕ ਫਰੈਂਡ ਹੈ, ਇਹ ਭੈਣ ਜਿਹੜੀ ਹੈ ਹਿੰਦੂ ਫੈਮਿਲੀ ਤੋਂ ਹੈ।
ਤੇ ਉਹ ਭੈਣ ਕਹਿੰਦੀ ਕਿ ਮੇਰੀ ਇੱਕ ਫਰੈਂਡ ਹੈ, ਬੈਸਟ ਫਰੈਂਡ ਕਹਿ ਲਓ, ਕਹਿੰਦੇ ਕਿ ਕਾਲਜ ਟਾਈਮ ਤੋਂ ਅਸੀਂ ਇਕੱਠੇ ਪੜ੍ਹਦੇ ਆਏ ਹਾਂ। ਤੇ ਕਹਿੰਦੇ ਕਿ ਉਹ ਮੇਰੀ ਫਰੈਂਡ ਨਾਲ ਮੇਰੀ ਲਗਾਤਾਰ ਗੱਲ ਹੁੰਦੀ ਸੀ। ਕਹਿੰਦੇ ਕਿ ਇੱਕ ਦਿਨ ਮੈਂ ਆਪਣੇ ਦਿਲ ਦਾ ਗੁਬਾਰ ਹੋਰ ਕਿਸੇ ਨਾਲ ਤੇ ਖੋਲ੍ਹ ਨਹੀਂ ਸੀ ਸਕਦੀ, ਉਹਦੇ ਨਾਲ ਮੈਂ ਸਾਰੀ ਗੱਲ ਆਪਣੀ ਸ਼ੇਅਰ ਕੀਤੀ ਕਿ ਮੈਂ ਬਹੁਤ ਦੁਖੀ ਹਾਂ, ਕਿ ਸਭ ਕੁਝ ਮਾਲਕ ਨੇ ਦਿੱਤਾ ਏ, ਸਭ ਕੁਝ ਹੈਗਾ ਏ, ਪਰ ਕੇਵਲ ਆਹ ਜਿਹੜਾ ਔਲਾਦ ਦਾ ਸੁੱਖ ਹੈ, ਇਹ ਨਹੀਂ ਮੈਨੂੰ ਮਿਲਿਆ। ਪਤਾ ਨਹੀਂ ਕਿਉਂ। ਇਲਾਜ ਵੀ ਕਰਾ ਲਿਆ ਆ, ਵੀ ਹੁਣ ਡਾਕਟਰ ਇਹ ਕਹਿ ਰਹੇ ਨੇ ਵੀ ਇੱਦਾਂ ਤੁਸੀਂ ਕਰ ਲਓ ਵੀ ਤੁਹਾਡਾ ਨੈਚੁਰਲ ਤਰੀਕੇ ਦੇ ਨਾਲ ਨਹੀਂ ਹੋ ਸਕਦਾ। ਉਹ ਭੈਣ ਕਹਿੰਦੀ ਕਿ ਮੈਂ ਕੁਛ ਹੋਰ ਚਾਹੁੰਦੀ ਸਾਂ, ਤੇ ਕਹਿੰਦੇ ਕਿ ਹੁਣ ਪਰਿਵਾਰ ਦੇ ਵਿੱਚ ਵੀ ਕੋਈ ਆਪਸੀ ਮਤਭੇਦ ਇੱਦਾਂ ਦੇ ਹੋ ਗਏ, ਤੇ ਹੁਣ ਮਤਲਬ ਪਰਿਵਾਰਕ ਮਾਹੌਲ ਵੀ ਠੀਕ ਨਹੀਂ ਸਾਡੇ ਘਰ ਦਾ, ਮੈਂ ਕੀ ਕਰਾਂ? ਇਹ ਭੈਣ ਕਹਿੰਦੀ ਕਿ ਮੈਂ ਆਪਣੀ ਫਰੈਂਡ ਨੂੰ ਇਹ ਚੀਜ਼ ਜਦੋਂ ਸ਼ੇਅਰ ਕੀਤੀ, ਕਹਿੰਦੇ ਕਿ ਉਹ ਸਿੱਖ ਫੈਮਿਲੀ ਤੋਂ ਹੈ, ਤੇ ਉਹਨੇ ਕਿਹਾ ਕਿ ਪਰਮਾਤਮਾ ਕੋਲੋਂ ਮੰਗ। ਤੇ ਕਹਿੰਦੇ ਕਿ ਮੈਂ ਕਿਹਾ ਕਿ ਮੈਂ ਤੇ ਰੋਜ਼ਾਨਾ ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਹਾਂ ਕਿ ਕਿਤੇ ਤੇ ਮੇਰੀ ਸੁਣੂਗਾ, ਪਰ ਪਰਮਾਤਮਾ ਵੀ ਨਹੀਂ ਮੇਰੀ ਸੁਣਦਾ। ਤੇ ਇਹ ਭੈਣ ਕਹਿੰਦੀ ਕਿ ਮੇਰੀ ਉਸ ਫਰੈਂਡ ਨੇ ਕਿਹਾ ਕਿ ਮੈਂ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦੀ ਹਾਂ। ਕਹਿੰਦੇ ਕਿ ਇਹ ਭੈਣ ਕਹਿੰਦੀ ਕਿ ਮੈਨੂੰ ਪਹਿਲਾਂ ਵੀ ਇਹਨੇ ਦੱਸਿਆ ਸੀ, ਪਰ ਉਦੋਂ ਮੈਂ ਅਣਗੌਲਿਆ ਜਿਹਾ ਕਰਤਾ ਸੀ, ਮਤਲਬ ਧਿਆਨ ਨਹੀਂ ਸੀ ਦਿੱਤਾ। ਕਹਿੰਦੇ ਇਸ ਵਾਰ ਇਹਨੇ ਮੈਨੂੰ ਡਿਟੇਲ 'ਚ ਸਮਝਾਇਆ ਕਿ ਚੁਪਹਿਰਾ ਸਾਹਿਬ ਦੇ ਵਿੱਚ ਸੰਗਤਾਂ ਇਕੱਠੀਆਂ ਹੋ ਕੇ ਬਾਣੀ ਪੜ੍ਹਦੀਆਂ ਨੇ ਤੇ ਬੜੀ ਉਹਦੇ 'ਚ ਮਤਲਬ ਕਲਾ ਵਰਤਦੀ ਹੈ। ਸ਼ਹੀਦ ਸਿੰਘ ਹਾਜ਼ਰ ਨਾਜ਼ਰ ਹੋ ਕੇ ਸੰਗਤਾਂ ਦੇ ਦੁੱਖ ਦਰਦ ਵੀ ਕੱਟਦੇ ਨੇ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਨੇ। ਭੈਣ ਕਹਿੰਦੀ ਸਾਰਾ ਕੁਝ ਦੱਸਿਆ। ਉਹਨੇ ਕਿਹਾ ਕਿ ਤੂੰ ਇੱਦਾਂ ਕਰ ਵੀ ਤੂੰ ਅਰਦਾਸ ਬੇਨਤੀ ਉੱਥੇ ਕਰਾ ਜਾਂ ਬਾਣੀ ਪੜ੍ਹਿਆ ਕਰ, ਚੁਪਹਿਰਾ ਸਾਹਿਬ ਇੱਥੇ ਕੱਟ ਲਿਆ ਕਰ। ਭੈਣ ਕਹਿੰਦੀ ਕਿ ਮੈਂ ਆਪਣੀ ਫਰੈਂਡ ਨੂੰ ਕਿਹਾ ਕਿ ਇੱਥੇ ਤੇ ਮੈਂ ਇਹ ਕਰ ਨਹੀਂ ਸਕਦੀ, ਇੰਡੀਆ ਮੈਂ ਆ ਨਹੀਂ ਸਕਦੀ, ਕਿਉਂਕਿ ਇੱਥੇ ਕਰਾਂਗੀ ਤੇ ਮੈਨੂੰ ਕਿੰਨਾ ਕੁ ਸੁਣਨਾ ਪਵੇਗਾ, ਪਰਿਵਾਰ ਦਾ ਮਾਹੌਲ ਤੇ ਅੱਗੇ ਨਹੀਂ ਸਹੀ ਚੱਲ ਰਿਹਾ, ਤੇ ਮੈਂ ਕੀ ਕਰਾਂ, ਸਮਝ ਨਹੀਂ ਆਉਂਦੀ। ਉਹ ਭੈਣ ਕਹਿੰਦੀ ਕਿ ਮੇਰੀ ਫਰੈਂਡ ਕਹਿੰਦੀ ਕਿ ਐਤਵਾਰ ਤੂੰ ਕੀ ਕਰਨਾ ਹੁੰਦਾ, ਐਤਵਾਰ ਫ੍ਰੀ ਹੁੰਦੀ ਹੈ, ਕਿਸੇ ਨਾ ਕਿਸੇ ਬਹਾਨੇ ਚੱਲ ਜਾਇਆ ਕਰ ਤੇ ਕਿਤੇ ਜਾ ਕੇ ਗੁਰਦੁਆਰਾ ਸਾਹਿਬ ਚੁਪਹਿਰਾ ਸਾਹਿਬ ਦੀ ਹਾਜ਼ਰੀ ਪੜ੍ਹ ਲਿਆ ਕਰ, ਬਾਣੀ ਪੜ੍ਹ ਲਿਆ ਕਰ। ਉਹ ਭੈਣ ਕਹਿੰਦੀ ਕਿ ਮੈਨੂੰ ਇਹ ਆਈਡੀਆ ਦੇਤਾ ਤੇ ਮੈਂ ਇੱਦਾਂ ਸ਼ੁਰੂ ਵੀ ਕਰਦਾ। ਮੈਂ ਗੁਰੂ ਘਰ ਸਾਡੇ ਨਜ਼ਦੀਕ ਸੀ, ਉੱਥੇ ਚਲੀ ਜਾਣਾ, ਉੱਥੇ ਜਾ ਕੇ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰ ਆਉਣੀ। ਜਿੱਦਾਂ ਜਿੱਦਾਂ ਮੈਨੂੰ ਜਿਹੜੀ ਜਿਹੜੀ ਬਾਣੀ ਦੱਸੀ, ਮੈਂ ਪੜ੍ਹਦੀ ਰਹੀ, ਹਾਜ਼ਰੀ ਭਰਦੀ ਰਹੀ ਤੇ ਅਰਦਾਸ ਕਰਨੀ ਕਿ ਸਤਿਗੁਰੂ ਜੀ ਤੁਸੀਂ ਓ ਕਿਰਪਾ ਕਰਨੀ ਹੈ, ਬਾਬਾ ਜੀ ਤੁਸੀਂ ਓ ਕਿਰਪਾ ਕਰਨੀ ਹੈ। ਤੇ ਉਹ ਭੈਣ ਕਹਿੰਦੇ ਕਿ ਨਾਲ ਮੈਂ ਆਪਣੀ ਫਰੈਂਡ ਨੂੰ ਮਤਲਬ ਉਹਦੇ ਕੋਲ ਗਾਈਡੈਂਸ ਲੈਂਦੀ ਰਹੀ ਵੀ ਕਿੱਦਾਂ ਕਿੱਦਾਂ ਹੁੰਦਾ ਹੈ। ਤੇ ਕਹਿੰਦੇ ਕਿ ਉਹਨੇ ਮੈਨੂੰ ਦੱਸਿਆ ਵੀ ਅਰਦਾਸ ਬੇਨਤੀ ਤੂੰ ਇੱਦਾਂ ਕਰਿਆ ਕਰ ਤੇ ਜ਼ਰੂਰ ਤੇਰੀ ਅਰਦਾਸ ਬਾਬਾ ਜੀ ਸੁਣਨਗੇ, ਪੱਕੀ ਗੱਲ ਹੈ, ਇਹ ਗਰੰਟੀ ਹੈ। ਕਹਿੰਦੇ ਕਿ ਫਿਰ ਉਹਨੇ ਮੈਨੂੰ ਸ਼ਹੀਦੀ ਦੇਗਾਂ ਦੇ ਬਾਰੇ ਚ ਵੀ ਦੱਸਿਆ। ਤੇ ਮੇਰੀ ਜਿਹੜੀ ਫਰੈਂਡ ਹੈ ਉਹ ਅੰਮ੍ਰਿਤਸਰ ਤੋਂ ਹੀ ਹੈ ਤੇ ਉਹ ਲਗਾਤਾਰ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦੀ ਹੈ। ਕਹਿੰਦੇ ਕਿ ਉਹਨੂੰ ਮੈਂ ਕਿਹਾ ਵੀ ਤੂੰ ਕਰਾ ਦੇ, ਮੈਂ ਤੈਨੂੰ ਜਦੋਂ ਇੰਡੀਆ ਆਵਾਂਗੀ ਉਦੋਂ ਮੈਂ ਤੈਨੂੰ ਉਹਦੀ ਸੇਵਾ ਦੇ ਦਾਂਗੀ। ਚਲੋ ਕਹਿੰਦੇ ਕਿ ਉਹਨੇ ਆਪਣੇ ਵੱਲੋਂ ਸ਼ਹੀਦੀ ਦੇਗਾਂ ਦੀ ਰਸਦ ਵੀ ਭੇਟਾ ਕਰ ਆਈ। ਇੱਧਰ ਮੈਂ ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦੀ ਰਹੀ। ਚੁਪਹਿਰਾ ਸਾਹਿਬ ਦੀਆਂ ਹਾਜ਼ਰੀਆਂ ਭਰਦਿਆਂ ਭਰਦਿਆਂ ਉਹ ਭੈਣ ਕਹਿੰਦੇ ਕਿ ਮੇਰਾ ਬੜਾ ਭਰੋਸਾ ਬਣ ਗਿਆ, ਵਿਸ਼ਵਾਸ ਬਣ ਗਿਆ। ਇੱਕ ਦਿਨ 'ਚ ਭਰੋਸਾ ਨਹੀਂ ਜੇ ਬਣਦਾ, ਇੱਕ ਦਿਨ 'ਚ ਵਿਸ਼ਵਾਸ ਨਹੀਂ ਬਣਦਾ। ਇਹ ਲੱਗੇ ਰਹੀਏ ਨਿਰੰਤਰ ਤੇ ਫਿਰ ਕਿਤੇ ਜਾ ਕੇ ਵਿਸ਼ਵਾਸ, ਪ੍ਰੇਮ, ਭਰੋਸਾ ਬਣਦਾ ਹੈ। ਸੋ ਭੈਣ ਕਹਿੰਦੇ ਕਿ ਬੜਾ ਭਰੋਸਾ ਬਾਬਾ ਦੀਪ ਸਿੰਘ ਜੀ ਦੇ ਉੱਪਰ ਹੋ ਗਿਆ, ਵਿਸ਼ਵਾਸ ਹੋ ਗਿਆ। ਕਹਿੰਦੇ ਕਿ ਕੀ ਹੁੰਦਾ ਇੱਕ ਇੱਕ ਦਿਨ ਮੇਰਾ ਤੇ ਪੂਰਾ ਭਰੋਸਾ ਹੋ ਗਿਆ। ਕਹਿੰਦੇ ਕਿ ਇੱਕ ਦਿਨ ਮੈਂ ਜਦੋਂ ਗੁਰੂ ਘਰ ਤੋਂ ਵਾਪਸ ਆ ਰਹੀ ਹੁੰਦੀ ਹਾਂ ਤੇ ਮੈਨੂੰ ਨਿਕਲਦਿਆਂ ਨੂੰ ਮੇਰੇ ਹਸਬੰਡ ਦੇਖ ਲੈਂਦੇ ਨੇ ਨਾਲ ਸਾਰੇ, ਮਤਲਬ ਮੇਰੀ ਸੱਸ ਵੀ ਤੇ ਮੇਰਾ ਸਹੁਰਾ ਵੀ ਨਾਲ ਹੁੰਦਾ ਹੈ। ਉਹਨਾਂ ਨੇ ਜਦੋਂ ਮੈਨੂੰ ਦੇਖ ਲਿਆ, ਕਹਿੰਦੇ ਕਿ ਸਾਡੇ ਘਰ 'ਚ ਤੇ ਕਲੇਸ਼ ਪੈ ਗਿਆ ਵੀ ਇਹ ਐਤਵਾਰ ਇੱਥੇ ਆਉਂਦੀ ਆ ਡੇਲੀ। ਤੇ ਕਹਿੰਦੇ ਕਿ ਸਾਡੇ ਘਰ 'ਚ ਲੜਾਈ ਹੋਈ, ਝਗੜਾ ਹੋਇਆ ਤੇ ਮੇਰਾ ਐਤਵਾਰ ਜਾਣਾ ਬੰਦ ਹੋ ਗਿਆ। ਕਹਿੰਦੇ ਕਿ ਮੈਂ ਬੜਾ ਰੋਇਆ ਕਰਾਂ ਕਿ ਮੈਂ ਹੁਣ ਕੀ ਕਰਾਂ, ਮੇਰਾ ਤੇ ਭਰੋਸਾ ਬੜਾ ਬਾਬਾ ਜੀ ਤੁਹਾਡੇ ਤੇ, ਕੀ ਕਰਾਂ, ਸਮਝ ਨਹੀਂ ਆਉਂਦੀ। ਉਹ ਭੈਣ ਕਹਿੰਦੇ ਕਿ ਮੈਂ ਚੋਰੀ ਛਿਪੇ ਬਾਣੀ ਪੜ੍ਹ ਲਿਆ ਕਰਨੀ। ਚੁਪਹਿਰਾ ਸਾਹਿਬ ਇਕੱਠਾ ਤੇ ਨਹੀਂ ਬਾਣੀ ਪੜ੍ਹੀ ਜਾਂਦੀ ਕਿਉਂਕਿ ਕਦੀ ਕੁਛ ਕਰਨਾ ਹੁੰਦਾ ਸੀ। ਕਹਿੰਦੇ ਵਿੱਚ ਵਿੱਚ ਟਾਈਮ ਜਦੋਂ ਮਿਲਣਾ ਮੈਨੂੰ, ਮੈਂ ਬਾਣੀ ਪੜ੍ਹ ਲਿਆ ਕਰਨੀ। ਐਦਾਂ ਹਾਜ਼ਰੀ ਭਰਦੀ ਰਹੀ ਤੇ ਅਰਦਾਸਾਂ ਕਰਦੀ ਰਹੀ। ਤੇ ਭੈਣ ਕਹਿੰਦੇ ਕਿ ਪੂਰਾ 1 ਸਾਲ ਲੱਗਾ, 1 ਸਾਲ। ਤੇ ਉਹ ਉੱਧਰੋਂ ਮੇਰੀ ਜਿਹੜੀ ਫਰੈਂਡ ਸੀ, ਉਹਨੇ ਮੇਰੀਆਂ ਅਰਦਾਸਾਂ ਵੀ ਕਰਾਈਆਂ। ਤੇ ਕਹਿੰਦੇ ਕਿ ਐਸੀ ਕਿਰਪਾ ਸ਼ਹੀਦਾਂ ਦੀ ਵਰਤੀ, ਮਿਹਰ ਹੋਈ। ਜਿਵੇਂ ਕਹਿੰਦੇ ਕਿ ਡਾਕਟਰ ਕਹਿੰਦੇ ਸੀ ਕਿ ਨੈਚੁਰਲ ਤਰੀਕੇ ਦੇ ਨਾਲ ਤੁਹਾਡੇ ਮਤਲਬ ਔਲਾਦ ਨਹੀਂ ਹੋ ਸਕਦੀ, ਕਾਫੀ ਇਲਾਜ ਵੀ ਕਰਾਇਆ। ਕਹਿੰਦੇ ਕਿ ਇਹਨਾਂ ਨੇ ਹੋਰ ਬਾਬਿਆਂ ਦੇ ਚੱਕਰਾਂ 'ਚ ਵੀ ਪਾਇਆ ਸੀ ਸਾਡੇ ਜਿਹੜੇ ਮੇਰੇ ਸਹੁਰਾ ਪਰਿਵਾਰ ਹੈ, ਪਰ ਕਹਿੰਦੇ ਕਿ ਬਾਬਾ ਦੀਪ ਸਿੰਘ ਨੇ ਐਸੀ ਕਿਰਪਾ ਕੀਤੀ, 1 ਸਾਲ ਦੇ ਅੰਦਰ ਮੇਰੇ ਘਰ ਦੇ ਵਿੱਚ ਬੇਟੀ ਦਾ ਜਨਮ ਹੋਇਆ। ਕਹਿੰਦੇ ਕਿ ਸਾਰਾ ਪਰਿਵਾਰ ਖੁਸ਼ ਤੇ ਮੈਂ ਬਾਬਾ ਦੀਪ ਸਿੰਘ ਜੀ ਦੇ ਅੱਗੇ ਅਰਦਾਸਾਂ ਕਰਾਂ ਕਿ ਬਾਬਾ ਜੀ ਤੁਸੀਂ ਕਿਰਪਾ ਕੀਤੀ ਹੈ। ਇਹ ਸਾਰੇ ਖੁਸ਼ ਕਿ ਕਿਰਪਾ ਹੋ ਗਈ ਆ, ਮਿਹਰ ਹੋ ਗਈ ਆ, ਕਿਹਦੀ ਹੋਈ ਆ ਇਹਨਾਂ ਨੂੰ ਨਹੀਂ ਪਤਾ। ਤੇ ਭੈਣ ਕਹਿੰਦੀ ਕਿ ਮੈਂ ਅੰਦਰੋਂ ਅੰਦਰ ਹੀ ਸੋਚ ਰਹੀ ਸੀ, ਜਿੱਧਰੋਂ ਤੁਸੀਂ ਮੈਨੂੰ ਰੋਕਿਆ ਸੀ ਨਾ, ਮੈਨੂੰ ਬਾਣੀ ਨਹੀਂ ਸੀ ਪੜ੍ਹਨ ਦਿੰਦੇ, ਗੁਰੂ ਘਰ ਨਹੀਂ ਸੀ ਜਾਣ ਦਿੰਦੇ। ਤੇ ਉਹ ਭੈਣ ਕਹਿੰਦੇ ਕਿ ਦੇਖੋ ਸਾਧ ਸੰਗਤ, ਇੱਥੋਂ ਇੱਕ ਚੀਜ਼ ਨੋਟ ਕਰਨ ਵਾਲੀ ਹੈ ਬਾਬਾ ਜੀ ਜਦੋਂ ਦਿੰਦੇ ਨੇ ਨਾ ਦਾਤਾਂ, ਕਿਸੇ ਦਾ ਧਰਮ ਨਹੀਂ ਦੇਖਦੇ, ਕਿਸੇ ਦੀ ਬੋਲੀ ਲੈਂਗੁਏਜ ਨਹੀਂ ਦੇਖਦੇ, ਜਾਤ ਪਾਤ ਊਚ ਨੀਚ ਨਹੀਂ ਦੇਖਦੇ, ਕੰਟਰੀ ਸਟੇਟ ਕੁਛ ਨਹੀਂ ਦੇਖਦੇ। ਉਹ ਦੇਖਦੇ ਨੇ ਭਰੋਸਾ, ਭਾਉ, ਪ੍ਰੇਮ। ਪ੍ਰੇਮ ਇੱਕ ਦਿਨ 'ਚ ਪੈਦਾ ਨਹੀਂ ਹੁੰਦਾ, ਇਹ ਨਿਰੰਤਰ ਲੱਗੇ ਰਹੀਏ ਤੇ ਪੈਦਾ ਹੋ ਸਕਦਾ ਹੈ। ਹੁਣ ਦੇਖੋ ਸਾਧ ਸੰਗਤ ਜੀ, ਗੱਲ ਇਹ ਹੈ, ਨਿਰਣਾ ਅਸੀਂ ਕਰਨਾ ਹੈ, ਸੇਵਾ ਅਸੀਂ ਕਰਨੀ ਹੈ। ਸੇਵਾ ਕਰਨੀ ਹੈ ਕਿ ਨਹੀਂ ਕਰਨੀ, ਇਹ ਸਾਡੇ ਹੱਥ ਵੱਸ ਹੈ। ਪਰ ਅਸੀਂ ਸੋਚਦੇ ਹਾਂ ਕਿ ਮੈਂ ਸੇਵਾ ਕਰ ਰਿਹਾ ਹਾਂ, ਜਾਂ ਇਹ ਸੋਚਦੇ ਹਾਂ ਮੈਂ ਸੇਵਾ ਨਹੀਂ ਕਰ ਰਿਹਾ। ਨਹੀਂ, ਅਸੀਂ ਕੁਛ ਨਹੀਂ ਕਰ ਸਕਦੇ, ਜੋ ਕਰਦਾ ਉਹ ਮਾਲਕ ਕਰਦਾ। ਉਹਨੇ ਸੇਵਾ ਲੈਣੀ ਹੈ ਤੇ ਲੈ ਹੀ ਲੈਣੀ ਹੈ, ਨਹੀਂ ਲੈਣੀ ਤੇ ਸਾਧ ਸੰਗਤ ਜੀ ਅਰਬਾਂ ਖਰਬਾਂ ਪਤੀ ਵੀ ਇੱਥੇ ਬੈਠੇ ਨੇ, ਨਹੀਂ ਉਹਨਾਂ ਦੇ ਹਿੱਸੇ 'ਚ ਸੇਵਾ ਆਈ। ਸੋ ਇਹ ਸੇਵਾ ਉਸ ਮਾਲਕ ਦੀ ਦਾਤ ਹੈ, ਜਿਹਨੂੰ ਉਹਨੇ ਦੇਣੀ ਹੈ ਦੇ ਹੀ ਦੇਣੀ ਹੈ। ਸੋ ਸਿਮਰਨ ਕਰੋ, ਬਾਣੀ ਪੜ੍ਹੋ, ਸੇਵਾ ਕਰੋ। ਤੇ ਸਾਧ ਸੰਗਤ ਜੀ, ਉਹ ਭੈਣ ਭਾਵੇਂ ਹਿੰਦੂ ਫੈਮਿਲੀ ਤੋਂ ਹੈ, ਪਰ ਉਹ ਬਾਣੀ ਅਜੇ ਵੀ ਪੜ੍ਹਦੀ ਹੈ। ਕਹਿੰਦੇ ਕਿ ਹੌਲੀ ਹੌਲੀ ਸ਼ਾਇਦ ਮੇਰੇ ਸਹੁਰੇ ਪਰਿਵਾਰ ਨੂੰ ਸਮਝ ਆ ਜੇ, ਮੈਨੂੰ ਨਾ ਰੋਕਣ। ਕਹਿੰਦੇ ਕਿ ਅਜੇ ਚੋਰੀ ਛਿਪੇ ਮੈਂ ਬਾਣੀ ਪੜ੍ਹਦੀ ਹਾਂ। ਕਹਿੰਦੇ ਕਿ ਚੋਰੀ ਛਿਪੇ ਮੈਂ ਕੁਛ ਪੈਸੇ ਸੇਵਾ ਵੀ ਇਕੱਠੀ ਕਰਦੀ ਹਾਂ, ਜਿਹੜੇ ਕਿਸੇ ਤਰੀਕੇ ਮੈਂ ਇੰਡੀਆ ਪਹੁੰਚਾ ਦਿੰਦੀ ਹਾਂ ਆਪਣੀ ਫਰੈਂਡ ਕੋਲ ਵੀ ਕਿਤੇ ਨਾ ਕਿਤੇ ਸੇਵਾ ਕਰਦੇ, ਜਾਂ ਕੁਛ ਨਾ ਕੁਛ ਕਿਸੇ ਤਰੀਕੇ ਜਿੱਥੇ ਮੈਨੂੰ ਲੱਗਦਾ ਹੈ ਕਿ ਇੱਥੇ ਨੀਡ ਹੈ, ਮੈਂ ਉੱਥੇ ਸੇਵਾ ਕਰ ਦਿੰਦੀ ਹਾਂ। ਸੋ ਦੇਖੋ, ਜਦੋਂ ਅਸੀਂ ਜੁੜਦੇ ਹਾਂ ਨਾ, ਫਿਰ ਪੱਕੇ ਤੌਰ ਤੇ ਬਾਬਾ ਜੀ ਜੋੜ ਲੈਂਦੇ ਨੇ, ਕੋਈ ਇੱਕ ਵਾਸਤੇ ਨਹੀਂ। ਜਿਵੇਂ ਸਾਧ ਸੰਗਤ ਜੀ ਜਦੋਂ ਅਸੀਂ ਸੇਵਾ ਕਰਦੇ ਹਾਂ ਨਾ, ਜਿਵੇਂ ਕਿ ਕਿਸਾਨ ਹੈ, ਉਹ ਫਸਲ ਦੀ ਚੰਗੀ ਤਰੀਕੇ ਆਪਣੀ ਜ਼ਮੀਨ ਨੂੰ ਵਾਹੁੰਦਾ ਏ, ਕਿੰਨੀ ਵਾਰੀ ਵਾਹੁੰਦਾ ਏ, ਸੁਹਾਗਾ ਫੇਰਦਾ ਏ, ਹੱਲਾਂ ਫੇਰਦਾ ਏ ਸਾਧ ਸੰਗਤ ਜੀ, ਹਨਾ, ਕਿੰਨੇ ਤਰੀਕੇ ਦੇ ਨਾਲ। ਕਿਉਂ ਫੇਰਦਾ ਹੈ? ਕਿ ਮੈਨੂੰ ਵਧੀਆ ਫਲ ਮਿਲੇ, ਫਸਲ ਵਧੀਆ ਹੋਵੇ। ਜਦੋਂ ਖੇਤੀ ਦੇ ਵਿੱਚ ਅਸੀਂ ਪੈਂਦੇ ਹਾਂ ਨਾ, ਜਦੋਂ ਚੰਗੀ ਤਰੀਕੇ ਦੇ ਨਾਲ ਵਾਹੀ ਕਰਨੀ ਹੋਵੇ, ਫਸਲ ਵਾਹ ਲੈਣ ਤੋਂ ਪਹਿਲਾਂ ਚੰਗੇ ਤਰੀਕੇ ਜ਼ਮੀਨ ਦੀ ਵਾਹੀ ਕਰੋ, ਉਹਦੇ 'ਚ ਫਿਰ ਵਧੀਆ ਕੁਆਲਿਟੀ ਦਾ ਬੀਜ ਬੀਜੋ। ਦੇਖੋ, ਸੇਵਾ ਤੇ ਸਿਮਰਨ ਇਦਾਂ ਹੀ ਆ। ਜ਼ਮੀਨ ਨੂੰ ਵਾਹੁਣਾ ਸੇਵਾ ਕਰਨਾ ਜੀ। ਜੇ ਫਲ ਜਲਦੀ ਲੈਣਾ ਹੈ ਨਾ, ਤੇ ਵੱਡਾ ਫਲ ਲੈਣਾ ਹੈ, ਭਰਪੂਰ ਮਾਤਰਾ 'ਚ ਦਾਤਾਂ ਚਾਹੀਦੀਆਂ ਨੇ, ਸੇਵਾ ਕਰਿਆ ਕਰੋ। ਸੇਵਾ ਹੈ ਜ਼ਮੀਨ ਦੀ ਵਾਹੀ, ਤੇ ਦਾਤਾਂ ਮਿਲਣੀਆਂ, ਜਿਹੜਾ ਬੀਜ ਬੀਜਣਾ ਹੈ ਨਾਮ ਜਪਣਾ। ਇਹ ਦੋਨੋਂ ਚੀਜ਼ਾਂ ਇਕੱਠੀਆਂ ਹੋ ਕੇ ਤੇ ਫਿਰ ਫਸਲ ਫਲ ਵਧੀਆ ਮਿਲਦਾ ਹੀ ਮਿਲਦਾ ਹੈ। ਇਹ ਦੋਨੋਂ ਚੀਜ਼ਾਂ ਇਕੱਠੀਆਂ ਚੱਲਦੀਆਂ ਨੇ। ਜਿੰਨੀ ਮਰਜ਼ੀ ਪੈਲੀ ਵਾਹ ਛੱਡੋ, ਜੇ ਬੀਜ ਨਹੀਂ ਬੀਜਿਆ ਤੇ ਫਸਲ ਨਹੀਂ ਮਿਲਣੀ। ਜੇ ਪੈਲੀ ਨਹੀਂ ਵਾਹੀ, ਬੀਜ ਬੀਜਤਾ ਹੈ ਤੇ ਫਸਲ ਹੋਣੀ ਨਹੀਂ, ਫਲ ਨਹੀਂ ਮਿਲਣਾ।
ਜਲਦੀ ਫਲ ਚਾਹੀਦਾ ਹੈ ਤੇ ਫਿਰ ਐਦਾਂ ਸੇਵਾ ਕਰੋ, ਨਾਲ ਨਾਮ ਜਪੋ, ਦੋਨੋਂ ਚੀਜ਼ਾਂ ਇਕੱਠੀਆਂ ਹੋ ਕੇ ਕੋਈ ਵੀ ਫਲ ਲੈ ਲਓ, ਕੋਈ ਵੀ ਇੱਛਾ ਜਿਹੜੀ ਹੈ ਤੁਹਾਡੀ ਪੂਰੀ ਹੋ ਜਾਏਗੀ।
ਸਾਧ ਸੰਗਤ ਜੀ, ਸੋ ਇੱਕ ਬੇਨਤੀ ਆਪ ਸਭ ਦੇ ਚਰਨਾਂ ਦੇ ਵਿੱਚ ਕਿ ਸੰਗਤ ਜੀ, ਜਿਵੇਂ ਆਪ ਸਭ ਨੂੰ ਬੇਨਤੀਆਂ ਕਰਦੇ ਹਾਂ ਕਿ ਭਾਈ ਸੇਵਾਵਾਂ ਦੇ ਵਿੱਚ ਹਿੱਸਾ ਪਾਇਆ ਕਰੋ, ਕਿਉਂਕਿ ਗੁਰੂ ਸਾਹਿਬ ਨੇ, ਸ਼ਹੀਦਾਂ ਨੇ ਕਿਰਪਾ ਕਰਕੇ ਗੁਰਦੁਆਰਾ ਰਾਮਸਰ ਸਾਹਿਬ ਤੋਂ ਅਨੇਕਾਂ ਸੇਵਾਵਾਂ ਚਲਾਈਆਂ ਹੋਈਆਂ ਨੇ। ਜਿਵੇਂ ਹਰ ਮਹੀਨੇ ਵਿਧਵਾ ਬੀਬੀਆਂ ਨੂੰ ਰਾਸ਼ਨ, ਲੋੜਵੰਦ ਬੱਚੀਆਂ ਧੀਆਂ ਦੇ ਆਨੰਦ ਕਾਰਜ ਕਰਵਾਏ ਜਾਂਦੇ ਨੇ ਇਸ ਸਥਾਨ ਤੋਂ, ਸਮਾਨ ਵੀ ਦਿੱਤਾ ਜਾਂਦਾ ਹੈ। 1000 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ। ਇੱਕ ਸੇਵਾ ਜਿਹੜੀ ਬੱਚਿਆਂ ਦੀ ਪੜ੍ਹਾਈ ਦੀ, ਵੀ ਉਹਨਾਂ ਦੀ ਫੀਸ, ਯੂਨੀਫਾਰਮ, ਬੁੱਕਸ ਵਗੈਰਾ ਸਾਰੀਆਂ ਲੈ ਕੇ ਦਿੱਤੀਆਂ ਜਾਂਦੀਆਂ ਨੇ। ਸੋ ਕਿਸੇ ਵੀ ਪ੍ਰਕਾਰ ਦੀ ਸੇਵਾ ਜਿਹਨੇ ਵੀ ਕਰਨੀ ਹੋਵੇ ਸਾਧ ਸੰਗਤ ਜੀ, ਉੱਪਰ ਨੰਬਰ ਸਕਰੀਨ ਤੇ ਦਿੱਤਾ ਹੋਇਆ, ਤੁਸੀਂ ਉਸ ਨੰਬਰ ਤੇ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਦਾਸ ਦੇ ਨਾਲ ਸੰਪਰਕ ਕਰ ਸਕਦੇ ਹੋ। ਹੋਰ ਕੋਈ ਵੀ ਜਾਣਕਾਰੀ ਚਾਹੀਦੀ ਹੋਏ ਸੇਵਾਵਾਂ ਦੇ ਰਿਲੇਟਡ ਜਾਂ ਕੋਈ ਹੋਰ ਜਾਣਕਾਰੀ ਕਿਸੇ ਵੀ ਚੀਜ਼ ਦੇ ਬਾਰੇ ਦੇ ਵਿੱਚ ਸਾਧ ਸੰਗਤ ਜੀ ਆਪ ਜੀ ਜ਼ਰੂਰ ਸੰਪਰਕ ਕਰ ਸਕਦੇ ਹੋ। ਹੁਣ ਕਈ ਵਾਰੀ ਕਾਲ ਸੰਗਤਾਂ ਬਹੁਤ ਕਰਦੀਆਂ ਨੇ, ਪਰ ਸਮੇਂ ਦੀ ਸ਼ੋਰਟੇਜ ਹੋਣ ਕਾਰਨ ਉਹ ਕਾਲ ਨਹੀਂ ਸਾਧ ਸੰਗਤ ਜੀ ਹਰ ਵਾਰ ਚੁੱਕੀ ਜਾਂਦੀ। ਸੋ ਆਪ ਜੀ ਨੂੰ ਬੇਨਤੀ ਹੈ ਕਿ ਭਾਈ ਮੈਸੇਜ ਜਾਂ ਵੋਇਸ ਮੈਸੇਜ ਕਰਕੇ ਆਪ ਜੀ ਸੰਪਰਕ ਕਰ ਸਕਦੇ ਹੋ। ਬਾਕੀ ਸਾਧ ਸੰਗਤ ਜੀ, ਸ਼ਹੀਦੀ ਦੇਗਾਂ ਦੇ ਬਾਰੇ ਚ ਸੰਗਤਾਂ ਬਾਰ-ਬਾਰ ਪੁੱਛਦੀਆਂ ਨੇ। ਸੰਗਤ ਜੀ, ਵੈਸੇ ਜਿਹੜੀਆਂ ਸੰਗਤਾਂ ਲਾਗੇ ਰਹਿੰਦੀਆਂ ਨੇ, ਆ ਸਕਦੀਆਂ ਨੇ, ਉਹ ਆਪ ਆਣ ਕੇ ਸ਼ਹੀਦੀ ਦੇਗਾਂ ਕਰਵਾਉਣ, ਪਰ ਜਿਹੜੇ ਦੂਰ ਰਹਿੰਦੇ ਨੇ, ਕਿਸੇ ਵੀ ਕਾਰਨ ਵਸ ਨਹੀਂ ਆ ਸਕਦੇ, ਉਹ ਸਾਧ ਸੰਗਤ ਜੀ ਅਰਦਾਸ ਆਪਣੀ ਇੱਕ ਪੇਜ ਤੇ ਲਿਖ ਕੇ ਨਾਮ ਦੇ ਸਮੇਤ ਜੋ ਵੀ ਅਰਦਾਸ ਉਹ ਲਿਖ ਦਿਓ, ਉਸ ਪੇਜ ਦੀ ਫੋਟੋ ਖਿੱਚਿਓ, ਫੋਟੋ ਖਿੱਚ ਕੇ ਦਾਸ ਨੂੰ ਸੈਂਡ ਕਰ ਦਿਓ ਤੇ ਬਾਕੀ ਜੋ ਪੁੱਛਣਾ ਹੋਵੇ, ਦੱਸਣਾ ਹੋਵੇ, ਤੁਸੀਂ WhatsApp ਤੇ ਪੁੱਛ ਸਕਦੇ ਆ। ਤੇ ਸ਼ਹੀਦ ਸਿੰਘ ਕਿਰਪਾ ਕਰਨ, ਗੁਰੂ ਸਾਹਿਬ ਕਿਰਪਾ ਕਰਨ, ਅੰਗ ਸੰਗ ਹੋ ਕੇ ਵਰਤਣ। ਤੇ ਚੰਡੀ ਦੇ ਵਾਰ ਦੇ ਜਾਪਾਂ ਦੇ ਬਾਰੇ ਚ ਵੀ ਸੰਗਤਾਂ ਬਾਰ-ਬਾਰ ਪੁੱਛਦੀਆਂ ਨੇ ਸੰਗਤ ਜੀ। ਸੋ ਜਿਹਨੇ ਚੰਡੀ ਦੇ ਵਾਰ ਦੇ ਜਾਪ ਕਰਾਉਣੇ ਹੋਣ, 2 ਮਹੀਨੇ ਬਾਅਦ ਡੇਟ ਮਿਲਣੀ ਹੈ, ਕਿਉਂਕਿ ਸੰਗਤਾਂ ਜਾਪ ਕਰਾਉਂਦੀਆਂ ਨੇ, ਲਗਾਤਾਰ ਜਾਪ ਚੱਲ ਰਹੇ ਨੇ ਤੇ ਬਹੁਤ ਸੰਗਤਾਂ ਤੇ ਸੰਗਤਾਂ ਦੇ ਕਾਰਜ ਵੀ ਰਾਸ ਹੁੰਦੇ ਨੇ। ਇਹ ਚੀਜ਼ ਗਰੰਟੀ ਵਾਲੀ ਹੈ। ਜੇ ਤੁਹਾਡੀ ਭਾਵਨਾ ਗੁਰੂ ਦੇ ਉੱਪਰ, ਸ਼ਹੀਦਾਂ ਦੇ ਉੱਪਰ ਪੱਕੀ ਹੈ ਨਾ ਵੀ ਸ਼ਹੀਦਾਂ ਨੇ ਕਾਰਜ ਰਾਸ ਕਰ ਦੇਣਾ ਹੈ, ਤੇ ਸਾਧ ਸੰਗਤ ਜੀ ਫਿਰ ਚੰਡੀ ਦੇ ਵਾਰ ਦੇ ਜਾਪ ਜਦੋਂ ਨਾਲ ਕਰਵਾਏ ਜਾਣ ਪੂਰੀ ਮਰਿਆਦਾ ਦੇ ਨਾਲ, ਤੇ ਸਾਧ ਸੰਗਤ ਜੀ ਇਹ 100% ਸ਼ੋਰਟੀ ਹੈ ਕਿ ਉਹ ਕਾਰਜ ਜ਼ਰੂਰ ਰਾਸ ਹੋ ਜਾਂਦੇ ਨੇ। ਬਹੁਤ ਸੰਗਤਾਂ ਦੇ ਹੋਏ ਨੇ, ਅਮਰੀਕਾ ਤੋਂ ਵੀ ਸੰਗਤਾਂ ਨੇ ਕਰਾਏ ਸੀ, ਆਸਟ੍ਰੇਲੀਆ ਤੋਂ ਕਰਾਏ ਸੀ, ਕਾਰਜ ਰਾਸ ਹੋਏ ਨੇ। ਤੇ ਮਹਾਰਾਜ ਕਿਰਪਾ ਕਰਨ, ਭਲੀ ਕਰਨ, ਅੱਗੇ ਵੀ ਕਾਰਜ ਇਦਾਂ ਹੀ ਰਾਸ ਹੁੰਦੇ ਰਹਿਣਗੇ। ਸੋ ਸਾਧ ਸੰਗਤ ਜਿਨ੍ਹਾਂ ਨੇ ਚੰਡੀ ਦੇ ਵਾਰ ਦੇ ਜਾਪ ਕਰਾਉਣੇ ਨੇ, ਉਹ ਵੀ ਸੰਪਰਕ ਕਰ ਸਕਦੇ ਨੇ। ਡੇਟ
ਪਹਿਲਾਂ ਨੋਟ ਕਰਾਉਣੀ ਪਏਗੀ, 2 ਮਹੀਨੇ ਬਾਅਦ ਮਿਲਣੀ ਆ, ਹੁਣ ਤੇ 3 ਮਹੀਨੇ ਬਾਅਦ ਸ਼ਾਇਦ ਮਿਲੇ। ਸੋ ਆਪ ਜੀ ਜ਼ਰੂਰ ਸੰਪਰਕ ਕਰਿਓ, ਸੰਪਰਕ ਨੰਬਰ ਉੱਪਰ ਦਿੱਤਾ ਹੋਇਆ ਹੈ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਿਓ। ਆਓ ਹੁਣ ਪ੍ਰੇਮ ਦੇ ਨਾਲ, ਭਰੋਸੇ ਦੇ ਨਾਲ, ਵਿਸ਼ਵਾਸ ਦੇ ਨਾਲ ਸਾਰੇ ਜਪੋ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਪਿਆਰੇ ਬਾਬਾ ਨੌਧ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।